ਨੀ ਜਿੰਦੇ, ਜੇ ਤੂੰ ਜਾਣਾ ਹੈ, ਜਾਣਾ ਹੈ ਗੁਰਾਂ ਦੇ ਦੇਸ ਨੀ ਜਿੰਦੇ, ਜੇ ਤੂੰ ਜਾਣਾ ਹੈ, ਜਾਣਾ ਹੈ ਗੁਰਾਂ ਦੇ ਦੇਸ ਨੀ ਜਿੰਦੇ, ਜੇ ਤੂੰ ਜਾਣਾ ਹੈ। ਓ ਜੇ ਤੂੰ ਜਾਣਾ ਦੇਸ ਸੱਚਿਆਂ ਗੁਰੂਆਂ ਦੇ, ਕਰਿਆ ਕਰ ਸੰਗਤ ਨੀਵੀਂ ਹੋ ਕੇ, ਮੰਗਿਆ ਕਰ ਮਾਫੀ ਵਿੱਚ ਦੁਖੀਆਂ ਦੇ ਹੱਕ ਦੇ। ਕੋਲੋਂ ਆਪਦਿਆਂ ਗੁਰਾਂ ਦਿਓ ਚੰਗੇ ਲਖਵਾ ਲੈ ਲੇਖ ਨੀ ਜਿੰਦੇ, ਜੇ ਤੂੰ ਜਾਣਾ ਹੈ, ਜਾਣਾ ਹੈ ਗੁਰਾਂ ਦੇ ਦੇਸ ਨੀ ਜਿੰਦੇ, ਜੇ ਤੂੰ ਜਾਣਾ ਹੈ, ਜਾਣਾ ਹੈ ਗੁਰਾਂ ਦੇ ਦੇਸ ਨੀ ਜਿੰਦੇ, ਜੇ ਤੂੰ ਜਾਣਾ ਹੈ। ਓ ਕੀ ਹੋ ਗਿਆ ਰੂਹੇ ਨੀ ਜੇ ਤੂੰ ਗੁਨਾਹਗਾਰ ਹੈ, ਤੈਥੋਂ ਚੰਗੀਆਂ ਸਰੀਆਂ ਨਾ ਰੱਬ ਪ੍ਰਗਟ ਹੋ ਗਿਆ ਵਿੱਚ ਛੱਤਿਆਣੇ ਸ਼ਹਿਰ ਦੇ। ਸਤਿਗੁਰ ਮਾਫੀ ਲਿਖ ਦੇਣਗੇ, ਇੱਕ ਵਾਰੀ ਤਾਂ ਮਾਫੀ ਮੰਗ ਕੇ ਵੇਖ
ਨੀ ਜਿੰਦੇ, ਜੇ ਤੂੰ ਜਾਣਾ ਹੈ, ਜਾਣਾ ਹੈ ਗੁਰਾਂ ਦੇ ਦੇਸ ਨੀ ਜਿੰਦੇ, ਜੇ ਤੂੰ ਜਾਣਾ ਹੈ, ਜਾਣਾ ਹੈ ਗੁਰਾਂ ਦੇ ਦੇਸ ਨੀ ਜਿੰਦੇ, ਜੇ ਤੂੰ ਜਾਣਾ ਹੈ।
ਓਏ ਕੀ ਹੋ ਗਿਆ ਜੇ ਤੂੰ ਔਗਣਹਾਰਾ, ਢਹਿ ਪਾ ਵਿੱਚ ਗੁਰਾਂ ਦਿਆਂ ਚਰਨਾਂ ਦੇ, ਮੰਗੀ ਜਾ ਮਾਫੀਆਂ ਕੋਲੋਂ ਗੁਰੂਆਂ ਦਿਓ, ਸਤਿਗੁਰ ਮਾਫੀ ਲਿਖ ਦੇਣਗੇ। ਇਹ ਵੱਡਿਆਂ ਦਾ ਆਪਾ ਦੇਸ ਨੀ ਜਿੰਦੇ, ਜੇ ਤੂੰ ਜਾਣਾ ਹੈ, ਜਾਣਾ ਹੈ ਗੁਰਾਂ
ਦੇ ਦੇਸ ਨੀ ਜਿੰਦੇ, ਜੇ ਤੂੰ ਜਾਣਾ ਹੈ, ਜਾਣਾ ਹੈ ਗੁਰਾਂ ਦੇ ਦੇਸ ਨੀ ਜਿੰਦੇ, ਜੇ ਤੂੰ ਜਾਣਾ ਹੈ।
ਓ ਐਵੇਂ ਨੀ ਮੇਲੇ ਲੱਗਦੇ ਵਿੱਚ ਛੱਤਿਆਣੇ ਸ਼ਹਿਰ ਦੇ, ਇੱਥੇ ਜਗ੍ਹਾ ਬਣ ਗਈਆਂ ਸੰਗਤਾਂ ਦੇ ਖਾਤਰ ਪੂਜਣ ਦੀ। ਮੇਲੇ ਲੱਗਦੇ ਵਿੱਚ ਛੱਤਿਆਣੇ ਸ਼ਹਿਰ ਦੇ, ਜਿੱਥੇ ਇਕੱਠੇ ਹੋ ਕੇ ਬਹਿ ਜਾਂਦੇ ਦਰਵੇਸ਼
ਨੀ ਜਿੰਦੇ, ਜੇ ਤੂੰ ਜਾਣਾ ਹੈ, ਜਾਣਾ ਹੈ ਗੁਰਾਂ ਦੇ ਦੇਸ ਨੀ ਜਿੰਦੇ, ਜੇ ਤੂੰ ਜਾਣਾ ਹੈ, ਜਾਣਾ ਹੈ ਗੁਰਾਂ ਦੇ ਦੇਸ਼ ਨੀ ਜਿੰਦੇ, ਜੇ ਤੂੰ ਜਾਣਾ ਹੈ।
ਓ ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗਲ ਹੀ ਭਰਿਆ ਮੈਂ ਫਿਰਾਂ, ਫਿਰ ਵੀ ਲੋਕ
ਕਹਿਣ ਦਰਵੇਸ਼ ਨੀ ਜਿੰਦੇ, ਜੇ ਤੂੰ ਜਾਣਾ ਹੈ, ਜਾਣਾ ਹੈ ਗੁਰਾਂ ਦੇ ਦੇਸ਼ ਨੀ ਜਿੰਦੇ, ਜੇ ਤੂੰ ਜਾਣਾ
ਹੈ, ਜਾਣਾ ਹੈ
ਗੁਰਾਂ ਦੇ ਦੇਸ਼ ਨੀ ਜਿੰਦੇ, ਜੇ ਤੂੰ ਜਾਣਾ ਹੈ।
ਓ ਫਰੀਦਾ ਜੇ ਤੂੰ ਅਕਲ ਥੀਫ, ਕਾਲੇ ਲਿਖ ਨਾ ਲੇਖ, ਆਪ ਨੜੇ ਗਰੀਬਾਨ ਮੈਂ, ਤੇ ਸਿਰ ਨੀਵਾਂ ਕਰਕੇ
ਦੇਖ ਨੀ ਜਿੰਦੇ, ਜੇ ਤੂੰ ਜਾਣਾ ਹੈ, ਜਾਣਾ ਹੈ ਗੁਰਾਂ ਦੇ ਦੇਸ਼ ਨੀ ਜਿੰਦੇ, ਜੇ ਤੂੰ ਜਾਣਾ ਹੈ, ਜਾਣਾ ਹੈ ਗੁਰਾਂ ਦੇ ਦੇਸ਼ ਨੀ ਜਿੰਦੇ, ਜੇ ਤੂੰ ਜਾਣਾ ਹੈ।
ਓ ਆ ਸਾਰੀ ਗੱਲ ਹੈ ਓਏ ਸੱਜਣੋ ਪ੍ਰੇਮ ਦੀ, ਆ ਸਾਰੀ ਗੱਲ ਹੈ ਸੱਜਣੋ ਪ੍ਰੇਮ ਦੀ। ਪ੍ਰੇਮ ਦੀ ਖਾਤਰ ਨੱਚਦਾ ਫਿਰਦਾ ਨਦੀ ਕਿਨਾਰੇ, ਪ੍ਰੇਮ ਦੀ ਖਾਤਰ ਉਸ ਪ੍ਰੇਮੀ ਨੇ ਧੰਨੇ ਦੇ ਵਗਚਾਰੇ। ਛੰਮਣ ਮੁੱਛਲ ਦੇ ਘਰ ਪਹੁੰਚਿਆ ਬਣ ਕੇ ਪ੍ਰੇਮ ਪੁਜਾਰੀ। ਪੰਜਾਂ ਪਿਆਰੇ ਅੱਗੇ ਉਸਨੇ ਝੋਲੀ ਸੀ ਪਸਾਰੀ। ਬੱਧਾ ਪ੍ਰੇਮ ਦਾ ਰੱਬ ਸੱਚਾ, ਲੱਖਾਂ ਹੀ ਵਟਾਉਂਦਾ
ਭੇਸ ਨੀ ਜਿੰਦੇ, ਜੇ ਤੂੰ ਜਾਣਾ ਹੈ, ਜਾਣਾ ਹੈ ਗੁਰਾਂ ਦੇ ਦੇਸ਼ ਨੀ ਜਿੰਦੇ, ਜੇ ਤੂੰ ਜਾਣਾ ਹੈ, ਜਾਣਾ ਹੈ ਗੁਰਾਂ ਦੇ ਦੇਸ਼ ਨੀ ਜਿੰਦੇ, ਜੇ ਤੂੰ ਜਾਣਾ ਹੈ।
ਓ ਪਲੰਘਾਂ ਵਾਲਿਆਂ ਨੂੰ ਸੱਜਣੋ ਲੱਗ ਗਿਆ ਵੈਰਾਗ ਪੋਨੇ ਵਾਲੇ ਰੱਬ ਦਾ। 12 ਸਾਲ ਦੁੱਧ ਪਿਆਇਆ ਵਿੱਚ ਪੋਨਿਆਂ ਦੇ, 18 ਕੋਹ ਜਾਂਦੇ, 18 ਕੋਹ ਆਉਂਦੇ, 36 ਕੋਹ ਕਰਦੇ ਸੀ ਫੱਕਰੋ ਰੋਜ਼ ਦੀ। ਆਪਣੇ ਗੁਰਾਂ ਨੇ ਪੋਨਾ ਬਣਾ ਲਿਆ ਖੇਤ ਨੀ ਜਿੰਦੇ,
ਜੇ ਤੂੰ ਜਾਣਾ ਹੈ, ਜਾਣਾ ਹੈ ਗੁਰਾਂ ਦੇ ਦੇਸ਼ ਨੀ ਜਿੰਦੇ, ਜੇ ਤੂੰ ਜਾਣਾ ਹੈ, ਜਾਣਾ ਹੈ ਗੁਰਾਂ ਦੇ ਦੇਸ਼ ਨੀ ਜਿੰਦੇ, ਜੇ ਤੂੰ ਜਾਣਾ ਹੈ,
ਓ ਲਿਖਿਆ ਪਿਆ ਵਿੱਚ ਗੁਰਬਾਣੀ ਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲ ਕੀਏ ਤੇਰੀ ਬਰੀਆ। ਅਵਰ ਕਾਜ ਤੇਰੇ ਕੀਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਨਾਮ ਲੈ ਲੈ ਕੋਲੋਂ ਗੁਰਾਂ ਤੋਂ, ਜੇ ਇੱਕ ਵਾਰੀ ਮੌਕਾ ਖੁੰਝ ਗਿਆ, ਰੋਵੇਂਗੀ ਪਛਤਾਵੇਂਗੀ, ਐ ਕੁਝ ਨਹੀਂ ਰੂਹੇ ਨਿਭਣਾ। ਚਲੋ ਚਿੜੀਆਂ ਨੇ ਚੁੱਗ ਲਿਆ
ਖੇਤ ਨੀ ਜਿੰਦੇ, ਜੇ ਤੂੰ ਜਾਣਾ ਹੈ ਗੁਰਾਂ ਦੇ ਦੇਸ ਨੀ ਜਿੰਦੇ, ਜੇ ਤੂੰ ਜਾਣਾ ਹੈ ਗੁਰਾਂ ਦੇ ਦੇਸ ਨੀ ਜਿੰਦੇ, ਜੇ ਤੂੰ ਜਾਣਾ ਹੈ।
ਸੱਚੀ।